ਜੇਲ੍ਹ ਦੇ ਮੂਹਰੇ ਬੈਠੇ ਸਾਡੇ ਕਿਸਾਨ ਦੋਸਤੋ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਜਿੰਨੇ ਵੀ ਸਾਡੇ ਆਗੂ ਪਹੁੰਚੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਦੀ ਜਿਹੜੀ ਕਾਰਵਾਈ ਹੈ, 19 ਮਾਰਚ ਤੋਂ ਗਿਣਨੀ ਚਾਹੀਦੀ ਹੈ ਕਿ ਜਿਹੜਾ ਉਹਨੇ ਬੀਜੇਪੀ ਦੇ ਨਾਲ ਸਮਝੌਤਾ ਕਰਕੇ ਆਪਣਾ ਮੋਰਚਾ ਠਾਇਆ ਕਿ ਕਿਸੇ ਕਿਸਾਨ ਨੂੰ ਅਸੀਂ ਬੋਲਣ ਨਹੀਂ ਦੇਣਾ, ਇਹਨਾਂ ਦੇ ਮੂੰਹ ਬੰਦ ਕਰਨੇ ਆ, ਉਹਨਾਂ ਦੀ ਲੜੀ ਦੇ ਵਿੱਚੋਂ ਇਹ ਐਡਾ ਵੱਡਾ ਪੂਰੇ ਪੰਜਾਬ ਨੂੰ ਸੀਲ ਕਰਨਾ, ਇੱਕ ਥਾਣੇ ਮੂਹਰੇ ਧਰਨਾ ਲਾਇਆ ਇੱਕ ਐਮਐਲਏ ਨੂੰ ਬਚਾਉਣ ਦੀ ਖਾਤਰ ਕਿ ਸਾਨੂੰ ਟਰਾਲੀ ਚੋਰ ਨਾ ਕਹੋ, ਤੁਸੀਂ ਬਚ ਨਹੀਂ ਸਕਦੇ। ਉਹ ਦਿੱਤਾ ਹੋਇਆ ਪ੍ਰੋਗਰਾਮ ਇੱਕ ਥਾਣੇ ਦਾ ਤੇ ਪੂਰੇ ਪੰਜਾਬ ਦੇ ਵਿੱਚ ਰੇੜਾ ਮਾਰ ਕੇ ਸਾਡੇ ਆਗੂ ਜੇਲ੍ਹਾਂ ਦੇ ਵਿੱਚ ਭੇਜੇ, ਪਰ ਫਿਰ ਰੱਖ ਵੀ ਨਹੀਂ ਸਕਦੇ। ਸਿਆਸੀ ਬਦਨਾਮੀ ਤੋਂ ਡਰਦੇ ਹੋਏ ਫਿਰ ਪਿੱਛੇ ਨੂੰ ਪੈਰ ਖਿੱਚਦੇ ਨੇ। ਤਾਂ ਉਹਦੇ ਵਿੱਚੋਂ ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਸਾਡੇ ਜਿਹੜੇ ਕਿਸਾਨ ਆਗੂ ਫੜੇ ਨੇ, ਖਾਸ ਕਰਕੇ ਜਿਹੜਾ ਥਰਮਲ ਥਾਣਾ, ਉਹਦੇ ਵਿੱਚੋਂ ਜਿਹੜਾ ਆਪਣਾ ਲੱਖੀ ਜੰਗਲ ਦੀ ਆਪਣੀ ਗੱਡੀ ਹੈ ਤੇ ਆਗੂ ਹੈ, ਉਹਨੂੰ ਕੁੱਟਿਆ ਵੀ ਹੈ ਤੇ ਉਹ ਸਾਰਿਆਂ ਲਈ ਇੱਕ ਚੁਣੌਤੀ ਵੀ ਆਪਣੀ। ਤੇ ਗੱਡੀ ਬਾਉਂਡ ਕਰਕੇ ਅੰਦਰ ਲਾ ਦੇਣੀ, ਡਰਾਈਵਰ ਨੂੰ ਕੁੱਟਣਾ ਕਿ ਤੁਸੀਂ ਗੱਡੀਆਂ ਸੜਕਾਂ ਤੇ ਲਈ ਬੈਠੇ ਹੋ। ਤਾਂ ਜਿਹੜੇ ਤੁਸੀਂ ਇਹ ਕਹਿੰਦੇ ਹੁੰਦੇ ਸੀ ਵੀ ਸਾਡੇ ਕਾਰਡ ਬਣਾਓ ਪ੍ਰਧਾਨ ਜੀ, ਤਾਂ ਉਹ ਤੁਹਾਡੇ ਕਾਰਡ, ਤੁਹਾਡੇ ਸਟਿੱਕਰ, ਤੁਹਾਡੇ ਝੰਡੇ ਇਹਨਾਂ ਨੇ 6 ਤਰੀਕ ਨੂੰ ਲਾਹੇ ਨੇ ਟਰਾਲੀਆਂ ਤੋਂ, ਗੱਡੀਆਂ ਤੋਂ ਲਾਹ ਕੇ ਸ਼ਬਦ ਵੀ ਬੋਲੇ ਨੇ ਇਹ ਜਿਹੇ। ਉਸ ਲਾਈਨ ਤੇ ਲਿਆਉਣ ਲਈ ਤੁਹਾਨੂੰ ਭਰਾਵੋ ਘਰਾਂ ਤੋਂ ਉੱਠਣਾ ਪੈਣਾ। ਜਿਹੜੇ ਡਰਦੇ ਹੋ ਵੀ ਭਾਈ ਪੁਲਿਸ ਬਹੁਤ ਹੈ, ਆ ਪੁਲਿਸ ਕੋਲ ਹੀ ਖੜੇ ਆ। ਅੰਦਰ ਧਰਨਾ ਲਾਇਆ ਬਈ ਇੱਥੇ ਭਾਈ ਐਲਸੀਡੀ ਦਾ ਪ੍ਰਬੰਧ ਨਹੀਂ, ਲਵਾ ਕੇ ਗਏ ਆ ਤੜਕੇ ਅੱਜ। ਇੱਥੇ ਲੰਗਰ ਪਾਣੀ ਦਾ ਪ੍ਰਬੰਧ ਨਹੀਂ, ਮੁਲਾਕਾਤਾਂ ਦਾ ਪ੍ਰਬੰਧ ਨਹੀਂ, ਸਾਰਾ ਅੰਦਰ ਸੁਧਾਰ ਕੇ ਆਏ ਆ ਜਿੰਨੇ ਬੰਦੇ ਦੇ ਵਿੱਚ ਨੇ। ਤਾਂ ਆਪਾਂ ਜਿਹੜੇ 10 ਦਿਨ ਦਾ ਪ੍ਰੋਗਰਾਮ ਦਿੱਤਾ ਹੈਗਾ 10 ਤਰੀਕ ਦਾ, ਉਹ ਤੇ ਵਿਚਾਰ ਕਰਾਂਗੇ ਤਾਂ ਉਹ ਹੋ ਸਕਦਾ ਤਬਦੀਲ ਹੋ ਕੇ ਥਰਮਲ ਥਾਣੇ ਮੂਹਰੇ ਆ ਜਾਈਏ ਆਪਾਂ ਕਿ ਜਿਹੜੇ ਸਾਡੇ ਕਿਸਾਨ ਨੂੰ ਕੁੱਟਿਆ ਉਹ ਐਸਐਚਓ ਨੇ, ਕਿਉਂਕਿ ਜ਼ਿੰਮੇਵਾਰੀ ਬਣਦੀ ਆ ਉਹਦੀ, ਸਾਡੀ ਗੱਡੀ ਬਾਉਂਡ ਕੀਤੀ ਹੈ, ਤਾਂ ਉਹਨੂੰ ਉਵੇਂ ਜ਼ਿਕਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ ਕਿਸਾਨ ਨੂੰ ਜਿਹੜੇ ਵੀ ਸਾਡੇ ਨੇ ਕੁੱਟਮਾਰ ਕੀਤੀ ਹੈ। ਤਾਂ ਭਰਾਵੋ ਭਾਵੇਂ ਦੁਬਾਰੇ ਗ੍ਰਿਫਤਾਰੀ ਹੋ ਜਾਏ ਆਪਣੀ ਸਾਰਿਆਂ ਦੀ, ਇੱਥੇ ਆਵਾਂਗੇ, ਭਾਵੇਂ ਸਾਰਾ ਬਠਿੰਡਾ ਸੀਲ ਕਰ ਲੈਣ ਆਪਾਂ ਨੂੰ, ਫੇਰ ਜੇਲ੍ਹ ਚ ਲਿਆਉਣ, ਤਾਂ ਪਰ ਉਹ ਐਸਐਚਓ ਨੇ ਜਿਹੜੇ ਨੇ ਸਾਡੇ ਲਈ ਕੀਤੀ ਹੈ, ਪੂਰੇ ਪੰਜਾਬ ਦੇ ਵਿੱਚ ਆਪਣੇ ਝੰਡੇ ਲਾਹੇ ਨੇ।
ਗੱਡੀਆਂ ਤੋਂ ਸਟੀਕਰ ਪੱਟੇ ਨੇ। ਤਾਂ ਇਹ ਸਾਰੀ ਗੱਲ ਲਿਆਉਣ ਲਈ ਭਰਾਵੋ 84 ਤੋਂ ਲੈ ਕੇ ਬਹੁਤ ਲੰਬਾ ਸਮਾਂ ਲੱਗਿਆ। ਇਹ ਐਡੀ ਛੇਤੀ ਨਹੀਂ ਭਗਵੰਤ ਮਾਨ ਆਪਾਂ ਨੂੰ ਮਿਟਾ ਸਕਦਾ, ਐਡੀ ਛੇਤੀ ਨਹੀਂ ਤੁਹਾਨੂੰ ਧਰਨੇ ਵਗੈਰਾ ਤੋਂ ਰੋਕ ਸਕਦਾ। ਤਕੜੇ ਹੋ ਜਿਹੜੇ ਮਾੜੀਆਂ ਮਾੜੀਆਂ ਮੰਗਾਂ ਤੇ, ਤੇ ਮੇਰੀ ਆਹ ਨਹੀਂ ਮੰਗ ਮੰਨੀ। ਅੱਜ ਤੁਹਾਡੀ ਜ਼ਮੀਨ ਬਚਾਉਣ ਦੀ ਗੱਲ ਹੈ, ਤੁਹਾਡੀਆਂ ਮੰਗਾਂ ਮਨਾਉਣ ਦੀ, ਜਿਹੜੀ ਐਮਐਸਪੀ ਗਰੰਟੀ ਕਾਨੂੰਨ ਤੇ ਆਪਾਂ ਲੜ ਰਹੇ ਹਾਂ। ਤਾਂ ਫਰੀਦਕੋਟ ਜਿਹੜਾ ਪਿੰਡ ਡੱਲੇਵਾਲ ਵੀ ਧਰਨਾ ਆਪਣਾ ਚੱਲ ਰਿਹਾ, ਤੁਸੀਂ ਵੱਡੀ ਗਿਣਤੀ ਦਾ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਤਾਂ ਜਿਵੇਂ ਵੀ ਦਿੱਕਤ ਆਇਓ, ਡਰ ਕੱਢ ਦਿਓ ਆਗੂ ਆਪਦੇ ਘਰਾਂ ਚੋਂ ਕਿ ਜਦੋਂ ਫੜਨਗੇ ਨਾਅਰੇ ਮਾਰਦੇ ਜਾਵਾਂਗੇ, ਆਪੇ ਛੁਡਾ ਲੈਣਗੇ ਪਿਛਲੇ। ਤਾਂ ਜਿੱਡੀ ਵੱਡੀ ਗਿਣਤੀ ਤੁਸੀਂ ਆਏ ਹੋ, ਜਿੰਨੇ ਪ੍ਰੋਗਰਾਮ ਇਹਨਾਂ ਨੇ ਬਾਹਰ ਰੋਕੇ ਨੇ, ਉਹ ਧਿਆਨ 'ਚ ਸਾਡੇ ਅੰਦਰ ਸਾਰੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕੀ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰਾ ਕੁਝ ਇਹਨਾਂ ਤੋਂ ਹਿਸਾਬ ਲਵਾਂਗੇ। ਜਿੱਡੀ ਵੱਡੀ ਗਿਣਤੀ ਤੁਸੀਂ ਆਏ ਹੋ, ਬਹੁਤ ਬਹੁਤ ਸਾਰੇ ਵਰਕਰਾਂ ਦਾ, ਆਗੂਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।